ਨਮਸਕਾਰ ਸਾਥੀਓ, ਮੈਂ ਤੁਹਾਡਾ ਆਪਣਾ Raman Kumar Chheharta। ਸਾਥੀਓ, ਕਹਿੰਦੇ ਨੇ ਲਮਹੋਂ ਨੇ ਖਤਾ ਕੀ ਥੀ, ਸਦੀਆਂ ਨੇ ਸਜ਼ਾ ਪਾਈ। ਜਿਵੇਂ ਸਾਥੀਓ ਅਸੀਂ ਸੋਚਦੇ ਹਾਂ ਕਿ ਸਾਡੀ ਇੱਕ ਵੋਟ ਦੇ ਨਾਲ ਕੀ ਫਰਕ ਪੈਣਾ। ਅੱਜ ਤੁਹਾਨੂੰ ਮੈਂ ਵਧੀਆ ਤਰੀਕੇ ਨਾਲ ਇੱਕ ਐਗਜ਼ਾਮਪਲ ਦੇ ਕੇ ਸਮਝਾਵਾਂਗਾ ਕਿ ਇੱਕ ਵੋਟ ਦੇ ਨਾਲ ਪੀੜ੍ਹੀਆਂ ਦੀਆਂ ਪੀੜ੍ਹੀਆਂ ਖਤਮ ਹੋ ਜਾਂਦੀਆਂ। ਸਾਥੀਓ, ਸਾਡੇ ਪਾਕਿਸਤਾਨ ਨਾਲ ਵੰਡ ਹੋਣ ਤੋਂ ਪਹਿਲਾਂ, ਭਾਰਤ ਦੇ ਦੋ ਟੁਕੜੇ ਹੋਣ ਤੋਂ ਪਹਿਲਾਂ, ਸਾਡੇ ਵਿੱਚ ਇੱਕ ਸਿਆਲਕੋਟ ਸ਼ਹਿਰ ਸੀ, ਜਿਹਦੀ ਦੂਰੀ ਜੰਮੂ ਤੋਂ ਲਗਭਗ ਬਤਾਲੀ ਕਿਲੋਮੀਟਰ ਹੈ, ਜਿਹਦੇ ਵਿੱਚ ਹਿੰਦੂ ਬਹੁਸੰਖਿਅਕ ਸੀ, ਮਤਲਬ ਹਿੰਦੂਆਂ ਦੀ ਆਬਾਦੀ ਮੁਸਲਮਾਨਾਂ ਨਾਲੋਂ ਜ਼ਿਆਦਾ ਸੀ। ਜਦੋਂ ਸਿਆਲਕੋਟ ਦੀ ਜਦੋਂ ਇਹਨਾਂ ਨੇ ਪਾਕਿਸਤਾਨ ਹਿੰਦੁਸਤਾਨ ਕਾਂਗਰਸ ਨੇ ਬਣਾਤਾ, ਇਹਨਾਂ ਨੇ ਸਾਡੇ ਦੇਸ਼ ਦੇ ਦੋ ਟੁਕੜੇ ਕਰਤੇ, ਉਦੋਂ ਕੀ ਫਾਰਮੂਲਾ ਵਰਤਿਆ ਕਿ ਜਿੱਥੇ ਮੁਸਲਮਾਨ ਜ਼ਿਆਦਾ ਨੇ ਉਹ ਇਲਾਕਾ ਮੁਸਲਮਾਨਾਂ ਕੋ, ਜਿਹੜੇ ਜਿੱਥੇ ਹਿੰਦੂ ਜ਼ਿਆਦਾ ਨੇ ਉਹ ਇਲਾਕਾ ਹਿੰਦੂਆਂ ਕੋ। ਪਰ ਸਿਆਲਕੋਟ 'ਤੇ ਆ ਕੇ ਗੱਲ ਅੜ ਗਈ। ਸਿਆਲਕੋਟ 'ਤੇ ਹੋਈ VOTING, ਜਿੱਥੇ ਦੋ ਲੱਖ ਇਕੱਤੀ ਹਜ਼ਾਰ ਹਿੰਦੂ ਸੀ ਅਤੇ ਮੁਸਲਮਾਨਾਂ ਦੀ ਗਿਣਤੀ ਘੱਟ ਸੀ। ਉੱਥੇ VOTING ਹੋਈ, ਜਿਹੜੀ ਵੋਟ ਵੱਧ ਪਏਗੀ, ਜੇ ਵੋਟ ਮੁਸਲਮਾਨਾਂ ਦੀ ਵੱਧ ਪਏਗੀ ਤਾਂ ਉਹ ਇਲਾਕਾ ਚੱਲ ਜਾਏਗਾ ਕਿੱਥੇ? ਪਾਕਿਸਤਾਨ 'ਚ। ਜੇ ਵੋਟ ਹਿੰਦੂਆਂ ਦੀ ਵੱਧ ਵੱਧ ਪਏਗੀ ਤਾਂ ਉਹ ਇਲਾਕਾ ਆ ਜਾਏਗਾ ਹਿੰਦੁਸਤਾਨ ਦੇ ਵਿੱਚ। VOTING ਵਾਲਾ ਦਿਨ ਆਇਆ ਅਤੇ ਸਾਡੇ ਮੁਸਲਮਾਨ ਜਿਹੜੇ ਭੈਣ ਭਰਾ ਨੇ, ਉਹ ਸਵੇਰੇ ਰੋਟੀ ਖਾਣ ਤੋਂ ਪਹਿਲਾਂ ਸਾਰੇ ਕੰਮ ਛੱਡ ਕੇ ਉਹਨਾਂ ਨੇ ਲਾਈਨਾਂ ਲਾਤੀਆਂ। ਉਹਨਾਂ ਨੇ ਜਾ ਕੇ VOTING machine ਦੀ VOTING ਜਾ ਕੇ ਪਾਣੀ ਚਾਲੂ ਕਰ ਦਿੱਤੀ। ਔਰ ਜਦੋਂ ਸਾਡੇ ਹਿੰਦੂ ਭਰਾ ਸਵੇਰੇ ਉੱਠੇ ਨੇ ਕਿ ਅੱਜ ਛੁੱਟੀ ਹੈ, ਅੱਜ ਕੰਮ ਕੋਈ ਨਹੀਂ, ਅੱਜ ਵੋਟਾਂ ਪਾਉਣੀਆਂ ਵਾ, ਉਹ ਉੱਠੇ ਨੇ ਦਸ ਬਾਰਾਂ ਵਜੇ, ਰੋਟੀ ਪਾਣੀ ਖਾ ਕੇ ਉੱਥੇ ਗਏ ਨੇ। ਜਦੋਂ ਜਾ ਕੇ ਵੇਖਿਆ ਕਿ ਸਾਡੇ ਮੁਸਲਮਾਨ ਵੀਰ, ਸਾਡੀਆਂ ਮੁਸਲਮਾਨ ਭੈਣਾਂ ਲਾਈਨਾਂ 'ਚ ਲੱਗੀਆਂ, ਲੰਬੀਆਂ ਲਾਈਨਾਂ ਲੱਗੀਆਂ ਵਾ, ਉਹਨਾਂ ਨੂੰ ਦੇਖ ਕੇ ਸਾਡੇ ਹਿੰਦੂ ਵੀਰ ਵਾਪਸ ਮੁੜ ਆਏ ਨੇ ਕਿ ਇੰਨੀਆਂ ਲੰਬੀਆਂ ਲਾਈਨਾਂ, ਮੇਰੀ ਇੱਕ ਵੋਟ ਨਾਲ ਕੀ ਫਰਕ ਪੈ ਜਾਣਾ ਵਾ। ਉਹਨਾਂ ਵੋਟਾਂ ਨਹੀਂ ਪਾਈਆਂ। ਕੁਛ ਹਿੰਦੂ ਉੱਥੇ ਖਲੋ ਗਏ ਨੇ, ਜਦੋਂ ਅੱਧਾ ਘੰਟਾ ਇੱਕ ਘੰਟਾ ਖਲੋਣਾ ਪਿਆ ਵਾ ਤੇ ਉਹ ਵੀ ਵਾਪਸ ਮੁੜ ਆਏ ਨੇ ਕਿ ਕੋਈ ਫਰਕ ਨਹੀਂ ਪੈਂਦਾ, ਸਾਡੀ ਵੋਟ ਨਾਲ ਕੀ ਫਰਕ ਪੈ ਜਾਣਾ ਵਾ। ਤੇ ਅਸਲ ਵਿੱਚ ਹੋਇਆ ਕੀ? ਬਹੁਗਿਣਤਿਕ ਹਿੰਦੂ ਹੋਣ ਦੇ ਬਾਵਜੂਦ ਪਚਵੰਜਾ ਹਜ਼ਾਰ ਤੇ ਮੁਸਲਮਾਨਾਂ ਦੀਆਂ ਵੋਟਾਂ ਜ਼ਿਆਦਾ ਹੋ ਗਈਆਂ। ਤੇ ਜਦੋਂ ਸਾਡਾ ਸਿਆਲਕੋਟ ਜਿਹੜਾ ਵਾ ਉਹ ਚਲਾ ਗਿਆ ਪਾਕਿਸਤਾਨ ਦੇ ਵਿੱਚ, ਉਸ ਤੋਂ ਬਾਅਦ ਜਿਹੜਾ ਕਾਂਗਰਸ ਦਾ ਜਿਹੜਾ ਬੰਦਾ ਜਿੰਨਾ ਜਿਹਨੇ ਸਾਡੇ ਦੇਸ਼ ਦੇ ਦੋ ਟੁਕੜੇ ਕਰਾਏ, ਕਹਿਣ ਦਾ ਭਾਵ ਕਾਂਗਰਸ ਨੇ ਕਰਾਏ, ਉਹਨੇ ਜਦੋਂ ਡਾਇਰੈਕਟ ਐਕਸ਼ਨ ਦਾ ਆਦੇਸ਼ ਦਿੱਤਾ, ਉਸ ਟਾਈਮ 'ਤੇ ਪੂਰੇ ਦੇਸ਼ 'ਚ ਦੰਗੇ ਹੋਏ, ਲੋਕਾਂ ਨੂੰ ਮਾਰਿਆ ਕੁੱਟਿਆ ਗਿਆ, ਲੋਕਾਂ ਦੇ ਕੱਪੜੇ ਪਾੜੇ ਗਏ, ਜਨਾਨੀਆਂ ਨਾਲ ਬਲਾਤਕਾਰ ਹੋਏ ਔਰ ਲੱਖਾਂ ਲੋਕ ਲੱਖਾਂ ਲੋਕ ਹਿੰਦੂ ਮਰੇ। ਉਹਦਾ ਅਸਰ ਸਿਆਲਕੋਟ ਦੇ ਵਿੱਚ ਵੀ ਹੋਇਆ। ਸਿਆਲਕੋਟ ਦੇ ਵਿੱਚ ਉੱਨੀ ਸੌ ਛਿਆਲੀ ਦੇ ਵਿੱਚ ਦੋ ਲੱਖ ਇਕੱਤੀ ਹਜ਼ਾਰ ਆਬਾਦੀ, ਤੇ ਜਦੋਂ ਦੁਬਾਰਾ ਗਿਣਤੀ ਹੋਈ ਉੱਨੀ ਸੌ ਇਕਵੰਜਾ ਦੇ ਵਿੱਚ, ਜਦੋਂ ਪਾਕਿਸਤਾਨ ਬਣ ਚਲਾ ਗਿਆ ਤੇ ਸਾਡਾ ਜਿਹੜਾ ਭਾਰਤ ਵਿੱਚ ਜਦੋਂ ਗਿਣਤੀ ਹੋਈ ਤੇ ਉੱਥੇ ਦਸ ਹਜ਼ਾਰ ਆਬਾਦੀ ਰਹਿ ਗਈ ਉੱਨੀ ਸੌ ਇਕਵੰਜਾ ਦੇ ਵਿੱਚ।
ਪੰਜ ਸਾਲਾਂ ਦੇ ਵਿੱਚ ਦੋ ਲੱਖ ਇਕੱਤੀ ਹਜ਼ਾਰ ਤੋਂ ਦਸ ਹਜ਼ਾਰ ਹਿੰਦੂ ਰਹਿ ਗਿਆ ਤੇ ਦੋ ਹਜ਼ਾਰ ਸਤਾਰਾਂ ਵਿੱਚ ਜਦੋਂ ਗਣਨਾ ਹੋਈ ਤੇ ਹਿੰਦੂ ਪੰਜ ਸੌ ਰਹਿ ਗਿਆ। ਇਸੇ ਲਈ ਮੈਂ ਕਹਿੰਦਾ ਵਾਂ ਕਿ ਲਮਹੋਂ ਨੇ ਖਤਾ ਖਤਾ ਕੀ ਤੇ ਸਦੀਆਂ ਨੇ ਸਜ਼ਾ ਪਾਈ, ਕਿ ਕੁਝ ਲੋਕਾਂ ਨੇ, ਸਾਡੇ ਹਿੰਦੂ ਭਰਾਵਾਂ ਨੇ ਵੋਟਾਂ ਨਹੀਂ ਪਾਈਆਂ, ਉਹਨਾਂ ਦੀ ਪੀੜ੍ਹੀਆਂ ਦੀਆਂ ਪੀੜ੍ਹੀਆਂ ਖਤਮ ਹੋ ਗਈਆਂ। ਮਹਿਲਾਵਾਂ ਨਾਲ ਬਲਾਤਕਾਰ ਹੋਏ, ਲੋਕਾਂ ਨੂੰ ਘਰਾਂ ਚੋਂ ਕੱਢ ਕੇ ਮਾਰਿਆ ਗਿਆ, ਬੱਚਿਆਂ ਨੂੰ ਮਾਰਿਆ ਗਿਆ। ਆਪਣੀ ਤਾਕਤ ਹਿੰਦੂ ਪਛਾਣ ਨਹੀਂ ਪਾਏ। ਹਿੰਦੂ ਸਿਰਫ ਆਪਣੀ ਆਕੜ ਵਿੱਚ, ਆਪਣੀ ਪੜ੍ਹਾਈ ਦੇ ਵਿੱਚ, ਆਪਣੇ ਪੈਸੇ ਦੀ ਆਕੜ ਦੇ ਵਿੱਚ ਘਰ ਬੈਠੇ ਰਹੇ ਤੇ ਆਪਣੇ ਆਪ ਨੂੰ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਰਬਾਦ ਕਰ ਲਿਆ। ਸਾਥੀਓ, ਇਹੋ ਕੰਮ ਹੁਣ ਹੋ ਰਿਹਾ ਵਾ। ਆਹ ਜਿਹੜਾ ਟਾਈਮ ਆ, ਆਹ ਜਿਹੜਾ ਸਮੇਂ ਆ ਦੋ ਹਜ਼ਾਰ ਚੌਵੀ ਦਾ, ਇਹ ਲੜਾਈ ਕਿਹਦੀ ਆ? ਇਹ ਕੌਰਵਾਂ ਦੀ, ਪਾਂਡਵਾਂ ਦੀ ਲੜਾਈ ਆ। ਇਹ ਲੜਾਈ ਉਹਨਾਂ ਲੋਕਾਂ ਦੀ ਆ ਜਿਹੜੇ ਦੇਸ਼ ਦੇ ਦੁਸ਼ਮਣ ਆ ਤੇ ਜਿਹੜੇ ਦੇਸ਼ ਦੇ ਸਮਰਥਕ ਆ, ਉਹਨਾਂ ਦੀ ਲੜਾਈ ਆ। ਅਸੀਂ ਸੋਚਦੇ ਆ ਕਿ ਮੋਦੀ ਸਾਡੇ ਸਾਰੇ ਕੰਮ ਕਰੇ, ਮੋਦੀ ਕ੍ਰਾਂਤੀ ਲਿਆ ਦੇ, ਮੋਦੀ ਦੇਸ਼ ਨੂੰ ਵਿਸ਼ਵ ਗੁਰੂ ਬਣਾ ਦੇ। ਮੋਦੀ ਕਰਦਾ ਪਿਆ। ਤੁਹਾਡੀ ਤਾਕਤ ਦੇ ਨਾਲ ਮੋਦੀ ਨੇ ਧਾਰਾ ਤਿੰਨ ਸੌ ਸੱਤਰ ਹਟਾਈ। ਤੁਹਾਡੀ ਤਾਕਤ ਨਾਲ ਮੋਦੀ ਨੇ ਪੰਜ ਸੌ ਸਾਲ ਤੋਂ ਅਟਕਿਆ ਪ੍ਰਭੂ ਸ਼੍ਰੀ ਰਾਮ ਦਾ ਮੰਦਿਰ ਬਣਵਾਇਆ। ਤੁਹਾਡੀ ਤਾਕਤ ਨਾਲ ਮੋਦੀ ਨੇ ਸੀ ਏ ਏ ਲਾਗੂ ਕੀਤਾ। ਤੁਹਾਡੀ ਤਾਕਤ ਨਾਲ ਸਾਰੇ ਦੇਸ਼ ਦੇ ਵਿੱਚ ਕੰਮ ਹੁੰਦੇ ਪਏ ਆ। ਤੁਹਾਡੀ ਤਾਕਤ ਦੇ ਨਾਲ ਪੰਜ ਲੱਖ ਰੁਪਏ ਦਾ ਜਿਹੜਾ ਵਾ ਗਰੀਬ ਬੰਦੇ ਦਾ ਇਲਾਜ ਹੁੰਦਾ ਪਿਆ। ਤੁਹਾਡੀ ਤਾਕਤ ਨਾਲ ਅੱਸੀ ਕਰੋੜ ਲੋਕਾਂ ਨੂੰ ਰਾਸ਼ਨ ਫ੍ਰੀ ਮਿਲਦਾ ਪਿਆ। ਤੁਹਾਡੀ ਤਾਕਤ ਨਾਲ ਦੇਸ਼ ਦੇ ਵਿੱਚ ਇਨਫਰਾਸਟ੍ਰਕਚਰ ਬਣਦਾ ਪਿਆ ਵਾ। ਤੁਹਾਡੀ ਤਾਕਤ ਦੇ ਨਾਲ ਪੁਲ ਬਣਦੇ ਪਏ ਆ। ਤੁਹਾਡੀ ਤਾਕਤ ਦੇ ਨਾਲ ਰੇਲਵੇ 'ਚ ਵਾਧਾ ਹੁੰਦਾ ਪਿਆ ਵਾ। ਇਹ ਸਾਰੀ ਤੁਹਾਡੀ ਤਾਕਤ ਦਿੱਤੀ ਸੀ। ਤੁਹਾਡੀ ਤਾਕਤ ਆਏਗੀ ਤੇ ਚਾਰ ਸੌ ਪਾਰ ਹੋਏਗਾ ਤੇ ਮੋਦੀ ਦੇਸ਼ ਵਾਸਤੇ ਹੋਰ ਕੰਮ ਕਰੇਗਾ। ਜੇ ਤੁਸੀਂ ਘਰ ਸਿਆਲਕੋਟ ਦੇ ਹਿੰਦੂਆਂ ਵਾਂਗੂ ਸੁੱਤੇ ਰਹੋਗੇ ਤੇ ਤੁਹਾਡਾ ਮਰਨਾ, ਆਉਣ ਵਾਲੀ ਪੀੜ੍ਹੀਆਂ ਦਾ ਖਤਮ ਹੋਣਾ ਨਿਸ਼ਚਿਤ ਆ। ਉਹ ਨਿਸ਼ਚਿਤ ਕਿਉਂ ਆ? ਤੁਹਾਨੂੰ ਦੱਸਿਆ ਮੋਦੀ ਜੀ ਨੇ, ਤੁਹਾਨੂੰ ਦੱਸਿਆ ਵਾ ਕਿ ਕਾਂਗਰਸ ਦਾ ਏਜੰਡਾ ਕੀ ਆ, ਉਹਨਾਂ ਦਾ ਮੈਨੀਫੈਸਟੋ ਕੀ ਆ, ਉਹ ਕੀ ਚਾਹੁੰਦੇ ਨੇ। ਕਾਂਗਰਸ ਨੇ ਧਾਰਾ ਤਿੰਨ ਸੌ ਸੱਤਰ ਲਾਈ, ਕਾਂਗਰਸ ਨੇ ਜਿਹੜਾ ਮੁਸਲਿਮ ਪਰਸਨਲ ਲਾਅ ਬਣਾਇਆ, ਕਾਂਗਰਸ ਨੇ ਵਕਫ ਬੋਰਡ ਨੂੰ ਇੰਨੀ ਜਾਨ ਦਿੱਤੀ ਕਿ ਉਹ ਜਿੱਥੇ ਮਰਜ਼ੀ ਜਾ ਕੇ, ਭਾਵੇਂ ਸੁਪਰੀਮ ਕੋਰਟ ਹੋਵੇ, ਉੱਤੇ ਵੀ ਕਬਜ਼ਾ ਕਰ ਸਕਦਾ। ਕਾਂਗਰਸ ਚਾਹੁੰਦੀ ਕੀ ਆ? ਕਾਂਗਰਸ ਨੇ ਅੱਗੇ ਵੀ ਦੇਸ਼ ਦੇ ਟੁਕੜੇ ਕੀਤੇ ਆ, ਕਾਂਗਰਸ ਹੁਣ ਵੀ ਦੇਸ਼ ਦੇ ਟੁਕੜੇ ਕਰਦੀ ਪਈ ਆ। ਅੱਜ ਵੀ ਤੁਸੀਂ ਨੌ ਸਟੇਟਾਂ ਦੇ ਵਿੱਚ ਮਿਨੋਰਟੀ ਚ ਆ ਗਏ ਜੇ। ਕਿੱਥੇ ਜਾਓਗੇ? ਅਫਗਾਨਿਸਤਾਨ ਚੋਂ ਭੱਜੇ ਪਾਕਿਸਤਾਨ ਚ ਆਏ, ਪਾਕਿਸਤਾਨ ਚੋਂ ਭੱਜੇ ਹਿੰਦੁਸਤਾਨ ਚ ਆਏ, ਅੱਗੇ ਕਿੱਥੇ ਜਾਓਗੇ? ਕਿਹੜਾ ਦੇਸ਼ ਤੁਹਾਡੇ ਕੋਲ ਹੈਗਾ? ਬਾਰ-ਬਾਰ ਮੋਦੀ ਵਰਗੇ ਨੇਤਾ ਨਹੀਂ ਆਉਂਦੇ, ਬਾਰ-ਬਾਰ ਇਹ ਸਮੇਂ ਨਹੀਂ ਆਉਂਦਾ। ਜੋ ਅੱਜ ਟਾਈਮ ਹੈ ਭਾਰਤੀ ਜਨਤਾ ਪਾਰਟੀ ਦਾ, ਜੋ ਅੱਜ ਭਾਰਤ ਦਾ ਅੱਗੇ ਵਧਣ ਦਾ ਟਾਈਮ ਹੈ, ਭਾਰਤ ਕਿਸ ਦਿਸ਼ਾ 'ਚ ਅੱਗੇ ਵਧਦਾ ਪਿਆ ਵਾ, ਇਹ ਟਾਈਮ ਮੁੜ ਕੇ ਨਹੀਂ ਆਉਣਾ। ਤੁਸੀਂ ਘਰ ਬਹਿ ਕੇ, ਤੁਸੀਂ ਘਰ ਆਪਣੇ ਬੈੱਡ 'ਤੇ ਰੈਸਟ ਕਰਕੇ, ਫਿਲਮ ਵੇਖ ਕੇ, ਤੁਸੀਂ ਛੁੱਟੀ ਮਨਾ ਕੇ, ਵੋਟਾਂ ਵਾਲੇ ਦਿਨ ਤੁਸੀਂ ਘੁੰਮਣ ਜਾ ਕੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ, ਨਸਲਾਂ ਜਿਹੜੀਆਂ ਉਹ ਖਤਮ ਕਰਦੇ ਪਏ ਜੇ।
ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਸੋਚਣਗੀਆਂ ਕਿ ਸਾਡੇ ਵੱਡਿਆਂ 'ਚ ਇੰਨਾ ਟਾਈਮ ਵੀ ਉਹਨਾਂ ਕੋਲ ਨਹੀਂ ਹੈਗਾ ਸੀ, ਕਿ ਉਹ ਇੰਨੇ ਆਲਸੀ ਸੀ, ਇੰਨੇ ਸੁਸਤ ਸੀ ਕਿ ਹਜ਼ਾਰਾਂ ਸਾਲਾਂ ਦੀ ਗੁਲਾਮੀ, ਵੱਢੇ ਗਏ, ਮਾਰੇ ਗਏ। ਜਦੋਂ ਮੁਗਲ ਇੱਥੇ ਆਏ ਸੀ ਕਿ ਤੁਹਾਡੇ ਰਾਜਾਵਾਂ 'ਚ ਤਾਕਤ ਨਹੀਂ ਹੈਗੀ? ਤੁਹਾਡਾ ਇੱਕ ਇੱਕ ਰਾਜਾ ਉਹਨਾਂ 'ਤੇ ਭਾਰੀ ਪੈਂਦਾ ਸੀ, ਪਰ ਤੁਸੀਂ ਇਕੱਠੇ ਨਹੀਂ ਹੋਏ। ਤੁਸੀਂ ਮੁਗਲਾਂ ਦੀ ਮਦਦ ਕੀਤੀ, ਆਪਣੇ ਲਾਗੇ ਆਪਣੇ ਭਰਾ ਨੂੰ ਛੱਡ ਕੇ ਦੂਜਿਆਂ ਦੀ ਮਦਦ ਕੀਤੀ, ਤੁਹਾਡੇ ਤੇ ਰਾਜ ਕੀਤਾ, ਤੁਹਾਨੂੰ ਹਜ਼ਾਰਾਂ ਸਾਲ ਮਾਰਿਆ ਗਿਆ, ਕੱਟਿਆ ਗਿਆ। ਤੁਹਾਡੇ ਸਾਹਮਣੇ ਮਹਿਲਾਵਾਂ ਦੀ, ਤੁਹਾਡੇ ਤੁਹਾਡੇ ਪਰਿਵਾਰ ਦੀਆਂ ਆਬਰੂਆਂ ਲੁੱਟੀਆਂ ਗਈਆਂ, ਤੁਹਾਡੇ ਸਿਰਾਂ ਦੇ ਮੀਨਾਰ ਬਣਾਤੇ ਲੋਕਾਂ ਨੇ, ਤੁਹਾਡੇ ਮੰਦਰ ਤੋੜਤੇ, ਤੁਹਾਡੇ ਗੁਰਦੁਆਰੇ ਤੋੜਤੇ, ਪਰ ਤੁਹਾਨੂੰ ਅਕਲ ਨਹੀਂ ਆਈ। ਤਾਂ ਹੀ ਪਤਾ ਨਹੀਂ ਕਿਸ ਦੁਨੀਆ 'ਚ ਕਿਸ ਦੁਨੀਆ 'ਚ ਤੁਰੇ ਫਿਰਦੇ ਜੇ। ਤੁਹਾਨੂੰ ਕੀ ਗੱਡੀਆਂ, ਕਾਰਾਂ, ਪੈਸਾ, ਪੜ੍ਹਾਈ, ਕਿੱਥੇ ਜਾਣਾ ਜੇ? ਜਦੋਂ ਤੱਕ ਤੁਹਾਡਾ ਦੇਸ਼ ਆ, ਤੁਹਾਡੀ ਧਰਤੀ ਆ, ਤੁਸੀਂ ਮੈਜੋਰਟੀ 'ਚ ਜੇ, ਤੁਹਾਡੇ 'ਚ ਤਾਕਤ ਆ, ਉਦੋਂ ਤੱਕ ਤੁਸੀਂ ਜਿੰਦਾ ਜੇ। ਅੱਜ ਉਹ ਸਮੇਂ ਆ, ਅੱਜ ਉਹ ਲੋਕਤੰਤਰ ਆ, ਅੱਜ ਲੜਨ ਘੁਲਣ ਦੀ ਲੋੜ ਨਹੀਂ ਆ। ਆਪਣੇ ਵੋਟ ਦੀ ਤਾਕਤ ਪਛਾਣੋ। ਜੇ ਚਾਹੁੰਦੇ ਜੇ ਕਿ ਮੋਦੀ ਸਰਕਾਰ, ਭਾਰਤੀ ਜਨਤਾ ਪਾਰਟੀ ਸਰਕਾਰ ਵਧੀਆ ਕੰਮ ਦੇਸ਼ ਵਾਸਤੇ, ਤੁਹਾਡੇ ਭਵਿੱਖ ਵਾਸਤੇ, ਤੁਹਾਡੇ ਬੱਚਿਆਂ ਦੇ ਭਵਿੱਖ ਵਾਸਤੇ ਕਰੇ, ਤੇ ਚਾਰ ਸੌ ਪਾਰ ਕਰਾਓ। ਜਿਹੜੇ ਕਾਂਗਰਸ ਦੇ ਬਣਾਏ ਗੰਦੇ ਕਾਨੂੰਨ, ਜਿਹੜੇ ਦੇਸ਼ ਨੂੰ ਡੁਬੋਂਦੇ ਪਏ ਆ, ਮਿਨੋਰਟੀ ਨੂੰ ਵੀ ਡੁਬੋਂਦੇ ਪਏ ਆ, ਮੈਜੋਰਟੀ ਨੂੰ ਵੀ ਡੁਬੋਂਦੇ ਪਏ ਆ, ਜਿਹੜੇ ਸਿਰਫ ਆਪਣੇ ਵਾਸਤੇ ਕਾਂਗਰਸ ਵਰਗੇ ਜਿਹੜੀਆਂ ਪਾਰਟੀਆਂ ਵਾ, ਭਾਵੇਂ ਉਹ ਸਪਾ ਹੋਵੇ, ਭਾਵੇਂ ਉਹ ਮਮਤਾ ਬੈਨਰਜੀ ਹੋਵੇ, ਭਾਵੇਂ ਉਹ ਰਾਹੁਲ ਗਾਂਧੀ ਹੋਵੇ, ਭਾਵੇਂ ਉਹ ਕੇਜਰੀਵਾਲ ਹੋਵੇ, ਇਹਨਾਂ ਦਾ ਇੱਕੋ ਹੀ ਮੋਟਿਵ ਆ, ਆਪਣੇ ਘਰ ਨੂੰ ਪਾਲਣਾ, ਪੈਸਾ ਕਮਾਉਣਾ, ਨਾਮ ਕਮਾਉਣਾ। ਇਹਨਾਂ ਵਾਸਤੇ ਭਾਵੇਂ ਸਾਰਾ ਦੇਸ਼ ਡੁੱਬ ਜੇ। ਇੱਕੋ ਹੀ ਇੱਕ ਪਾਰਟੀ ਆ ਭਾਰਤੀ ਜਨਤਾ ਪਾਰਟੀ, ਜਿਹੜੀ ਦੇਸ਼ ਦੀ ਗੱਲ ਕਰਦੀ ਆ, ਜਿਹੜੀ ਸਾਰਿਆਂ ਦੀ ਗੱਲ ਕਰਦੀ ਆ, ਜਿਹੜੀ ਸੱਚ ਦੀ ਗੱਲ ਕਰਦੀ ਆ। ਜਿਹੜਾ ਮੋਦੀ ਜੀ ਨੇ ਮੈਨੀਫੈਸਟੋ 'ਚ ਇਹਨਾਂ ਦੀ ਕਾਂਗਰਸ ਦੀ ਗੱਲ ਕੱਢੀ ਹੈ ਨਾ, ਉਹ ਕਲੀਅਰ ਕਿਉਂ ਕੀਤੀ ਆ? ਕਿ ਲੋਕਾਂ ਦੇ ਅੱਖਾਂ ਖੁੱਲ੍ਹ ਸਕਣ, ਲੋਕਾਂ ਦੇ ਕੰਨਾਂ ਤੱਕ ਗੱਲ ਪਹੁੰਚੇ ਕਿ ਇਹਨਾਂ ਦੀ ਸੋਚ ਕੀ ਆ, ਕਿਉਂਕਿ ਪੋਲੀਟੀਕਲ ਸੋਚ ਬਹੁਤ ਘੱਟ ਲੋਕਾਂ ਦੀ ਹੁੰਦੀ ਆ। ਤੇ ਪੋਲੀਟਿਕਸ ਜਾ ਕੇ ਇੰਨੇ ਵੱਡੇ ਕੱਦ ਦੇ ਨੇਤਾ ਦਾ ਇਸ ਜਗ੍ਹਾ ਤੇ ਬੋਲਣਾ, ਸੱਚ ਬੋਲਣਾ, ਪੋਲੀਟਿਕਸ ਸੱਚ ਬੋਲਣਾ ਜਿਹੜਾ ਹੁੰਦਾ ਵਾ, ਉਹ ਖੁਦਕੁਸ਼ੀ ਹੁੰਦੀ ਆ। ਮੋਦੀ ਜੀ ਨੇ ਤੁਹਾਡੇ ਵਾਸਤੇ ਆਪਣਾ ਨੁਕਸਾਨ ਕਰਨ ਦੀ ਵੀ ਕਈ ਵਾਰੀ ਕੋਸ਼ਿਸ਼ ਕੀਤੀ ਹੈ ਕਿ ਲੋਕੀ ਜਾਗਣ, ਕਿਉਂਕਿ ਮੋਦੀ ਨੇ ਸਦਾ ਨਹੀਂ ਬੈਠੇ ਰਹਿਣਾ। ਤੁਹਾਨੂੰ ਆਪਣੇ ਵਾਸਤੇ ਆਪ ਕੰਮ ਕਰਨੇ ਪੈਣੇ ਆ। ਅਸੀਂ ਇੰਨੇ ਸੁਸਤ ਨਾ ਬਣ ਜਾਈਏ ਕਿ ਸਿਰਫ ਪਰਮਾਤਮਾ ਅੱਗੇ ਹੱਥ ਜੋੜਦੇ ਰਹੀਏ ਕਿ ਪਰਮਾਤਮਾ ਆਵੇ, ਕੋਈ ਬੰਦਾ ਇਹੋ ਜਿਹਾ ਆਵੇ ਜਿਹੜਾ ਸਾਡੇ ਸਾਰੇ ਕੰਮ ਕਰ ਦੇ। ਪਰਮਾਤਮਾ ਨੇ ਸਾਨੂੰ ਜਨਮ ਦਿੱਤਾ ਵਾ, ਸਾਡੇ ਹੱਥ ਪੈਰ ਦਿੱਤੇ ਆ, ਅੱਖਾਂ ਦਿੱਤੀਆਂ, ਨੱਕ ਦਿੱਤਾ, ਕੰਨ ਸੁਣਨ ਨੂੰ ਦਿੱਤੇ ਆ, ਸਾਨੂੰ ਸਭ ਕੁਝ ਦਿਖਦਾ। ਦੁਨੀਆ ਦੀ ਸਭ ਤੋਂ ਜ਼ਿਆਦਾ ਸਮਝਦਾਰ ਕੌਮ ਜਿਹੜੀ ਆ, ਉਹ ਸਨਾਤਨੀ ਆ। ਪਰ ਅਸੀਂ ਇੰਨੇ ਕੁ ਢਿੱਲੇ, ਇੰਨੇ ਕੁ ਕਮਜ਼ੋਰ ਬਣ ਚੁੱਕੇ ਆ, ਇੰਨੇ ਕੁ ਅਸੀਂ ਕੰਮਚੋਰ ਬਣ ਚੁੱਕੇ ਆ, ਇੰਨੇ ਕੁ ਸਾਡੇ ਤੇ ਪੈਸਾ ਪੜ੍ਹਾਈ ਹੈਵੀ ਹੋ ਗਈ ਆ ਕਿ ਅਸੀਂ ਆਪਣੀ ਜਿਹੜੀ ਦੇਸ਼ ਦੇ ਪ੍ਰਤੀ ਜ਼ਿੰਮੇਵਾਰੀ ਆ ਇੱਕ ਵੋਟ ਪਾਉਣ ਦੀ, ਉਹ ਵੀ ਅਸੀਂ ਗਲਤੀ ਕਰ ਲੈਂਦੇ। ਸਿਆਲਕੋਟ ਦਾ ਗੂਗਲ ਕਰੋ ਤੇ ਦੇਖੋ ਕਿ ਸਿਆਲਕੋਟ 'ਚ ਹੋਇਆ ਕਿ ਨਹੀਂ ਹੋਇਆ। ਮੈਂ ਸਿਆਲਕੋਟ 'ਚ ਦੋ ਲੱਖ ਇਕੱਤੀ ਹਜ਼ਾਰ ਹਿੰਦੂਆਂ ਤੋਂ ਬਾਅਦ ਦਸ ਹਜ਼ਾਰ ਹਿੰਦੂ ਰਹਿ ਗਿਆ, ਪੰਜ ਸੌ ਹਿੰਦੂ ਰਹਿ ਗਿਆ। ਕਿਵੇਂ ਰਹਿ ਗਿਆ? ਉਹ ਹਿੰਦੂ ਉੱਡ ਗਿਆ? ਉਹਨੂੰ ਭਗਵਾਨ ਨੇ ਬੁਲਾ ਲਿਆ? ਉਹ ਹਿੰਦੂ ਨੂੰ ਕਿੱਥੇ ਗਿਆ? ਉਹ ਕਿਹੜੇ ਸਮੁੰਦਰ 'ਚ ਵੜ ਗਿਆ ਹਿੰਦੂ? ਉਹਨਾਂ ਨੂੰ ਮਾਰਿਆ ਗਿਆ, ਵੱਢਿਆ ਗਿਆ, ਕਨਵਰਟ ਕਰਿਆ ਗਿਆ। ਐਵੇਂ ਹੀ ਸਾਰੇ ਪਾਕਿਸਤਾਨ 'ਚ, ਐਵੇਂ ਹੀ ਸਾਰੇ ਬੰਗਲਾਦੇਸ਼, ਐਵੇਂ ਹੀ ਸਾਰੇ ਅਫਗਾਨਿਸਤਾਨ 'ਚ ਹੋਇਆ ਸਾਡੇ ਨਾਲ। ਅੱਖਾਂ ਖੋਲੋ, ਬੰਦਾ ਇਤਿਹਾਸ ਤੋਂ ਹੀ ਸਿੱਖਦਾ ਵਾ ਤੇ ਜਿਹੜਾ ਇਤਿਹਾਸ ਤੋਂ ਨਹੀਂ ਸਿੱਖਦਾ, ਉਹ ਇਤਿਹਾਸ ਦੇ ਵਿੱਚ ਹੀ ਮਿਲ ਜਾਂਦਾ ਵਾ। ਅਸੀਂ ਕਹਿੰਦੇ ਨਾ ਧਰਮ ਦੀ ਗੱਲ ਨਹੀਂ ਕਰਨੀ, ਕਹਿੰਦੇ ਰਾਜ ਬਿਨਾ ਨਾ ਧਰਮ ਚਲੇ, ਰਾਜ ਬਿਨਾ ਨਾ ਧਰਮ ਚਲੇ ਤੇ ਧਰਮ ਬਿਨਾ ਸਭ ਦਲੇ ਮਲੇ। ਜਿਵੇਂ ਦਲੇ ਮਲੇ ਡਾਇਰੈਕਟ ਐਕਸ਼ਨ 'ਚ ਕੀਤੇ ਗਏ ਨਾ, ਜਿਵੇਂ ਦਲੇ ਮਲੇ ਉੱਨੀ ਸੌ ਸੰਤਾਲੀ ਵਿੱਚ ਇੱਥੇ ਗੱਡੀਆਂ ਵੱਢ ਕੇ ਭੇਜੀਆਂ ਨਾ, ਜਿਵੇਂ ਦਲੇ ਮਲੇ ਵੀਹ ਲੱਖ ਲੋਕ ਉੱਨੀ ਸੌ ਸੰਤਾਲੀ ਵਿੱਚ ਮਰ ਗਏ ਤੇ ਕਾਂਗਰਸ ਵਾਲੇ ਜਾ ਕੇ ਦਿੱਲੀ ਵਿੱਚ ਝੰਡਾ ਚੜਾਉਂਦੇ ਪਏ ਸੀ ਤੇ ਖੁਸ਼ੀਆਂ ਮਨਾਉਂਦੇ ਪਏ ਸੀ। ਇਹ ਦਲੇ ਮਲੇ ਨਾ ਬਣੋ, ਸਮਝਦਾਰ ਬਣੋ। ਆਪਣੇ ਵਾਸਤੇ, ਪਰਿਵਾਰਾਂ ਵਾਸਤੇ, ਦੇਸ਼ ਵਾਸਤੇ, ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੋਟ ਕਰੋ। ਵੋਟ ਉਸ ਪਾਰਟੀ ਨੂੰ ਜਿਹੜੀ ਤੁਹਾਡੇ ਵਾਸਤੇ, ਤੁਹਾਡੇ ਬੱਚਿਆਂ ਵਾਸਤੇ, ਤੁਹਾਡੇ ਦੇਸ਼ ਵਾਸਤੇ ਕੰਮ ਕਰਦੀ ਪਈ। ਜੈ ਹਿੰਦ ਸਾਥੀ।